ਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਵੀਰੋ? ਠੀਕ ਠਾਕ ਹੋ ਸਾਰੇ ਵੀਰ? ਹੋਰ ਚੜ੍ਹਦੀ ਕਲਾ ਵੀਰੋ? ਤੇ ਲਓ ਜੀ, ਕਰਾਈਏ ਸ਼ੌਂਕ ਹਜ਼ਾਰ ਵਾਲੇ ਕਬੂਤਰਾਂ ਦਾ ਬਾਈ। ਇਹ ਆਪਣਾ ਜੋੜਾ ਚਿੱਟਾ, ਹਜ਼ਾਰ ਵਾਲੇ ਬੱਗੇ ਕਬੂਤਰ, ਕਰੋ ਸ਼ੌਂਕ ਬਾਈ। ਹੋਰ ਜਿਹੜੇ ਨਵੇਂ ਵੀਰ ਵੀਡੀਓ ਦੇਖ ਰਹੇ ਨੇ ਬਾਈ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰ ਦਿਆ ਕਰੋ ਮੇਰਾ ਭਰਾ। ਤੇ ਜਿਹੜੇ ਵੀਰ ਆਪਣੇ ਨਾਲ ਜੁੜੇ ਹੋਏ ਆ, ਮੈਂ ਦਿਲੋਂ ਧੰਨਵਾਦ ਕਰਦਾ। ਆਪਾਂ ਹਰ ਇੱਕ ਵੀਡੀਓ ਦੇ ਵਿੱਚ ਪ੍ਰਮਾਤਮਾ ਤੋਂ ਇਹੀ ਦੁਆ ਮੰਗਦੇ ਹਾਂ ਕਿ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖਣ ਉਹ ਵੀਰਾਂ ਨੂੰ ਜਿਹੜੇ ਸਪੋਰਟ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਕਰਦੇ ਹਾਂ। ਤੇ ਕਰੋ ਸ਼ੌਂਕ ਬਾਈ, ਕਰਾਉਣੇ ਆ ਫੜ ਕੇ ਜਾਨਵਰ ਸ਼ੌਂਕ। ਆ ਜਿਹਦੇ ਸਿਰ ਤੇ ਰੰਗ ਲੱਗਿਆ ਸਰਦਈ ਜਾਂ ਇਹ ਨਾਰਾ ਬਾਈ, ਦੋ ਛੱਲੇ ਪਾਏ ਹੋਏ ਆ। ਤੇ ਆਹ ਮਦੀਨਾ ਬਾਈ, ਮੈਂ ਫੜ ਕੇ ਸ਼ੌਂਕ ਕਰਵਾਉਣਾ ਇਹਨਾਂ ਦਾ। ਲਓ ਬਾਈ ਜੀ, ਆਹ ਬਾਈ ਨਾਰਾ ਕਬੂਤਰ ਹੈ, ਕਰੋ ਬਾਈ ਇਹਦੇ ਪੰਜਾਂ ਦਾ ਸ਼ੌਂਕ। ਲਓ ਬਾਈ ਜੀ, ਇਹ ਕਬੂਤਰ ਆ ਬਾਈ। ਤੇ ਮਦੀਨ ਦਾ ਕਰਾਉਣੇ ਆ ਸ਼ੌਂਕ। ਲਓ ਬਾਈ ਜੀ, ਆਹ ਮਦੀਨਾ ਬਾਈ, ਕਰੋ ਜੀ ਇਹਦੇ ਪੰਜਾਂ ਦਾ ਸ਼ੌਂਕ। ਲਓ ਜੀ, ਕਿਵੇਂ ਲੱਗੇ ਜਾਨਵਰ ਜ਼ਰੂਰ ਦੱਸਿਓ ਮੇਰਾ ਭਰਾ।